ਅੱਜ ਪੈਟਰੋਲ ਪੰਪ ਰਹਿਣਗੇ ਬੰਦ। ਘਰ ਤੋਂ ਨਿਕਲਣ ਤੋਂ ਪਹਿਲਾਂ ਸੁਣ ਲਵੋ ਇਹ ਪੂਰੀ ਖਬਰ। ਪੈਟਰੋਲ ਪੰਪ ਐਸੋਸੀਏਸ਼ਨ ਨੇ ਕੀਤਾ ਵੱਡਾ ਐਲਾਨ। ਅੱਜ ਪੈਟਰੋਲ ਪੰਪ ਰਹਿਣਗੇ ਬੰਦ। ਜੇਕਰ ਤੁਸੀਂ ਵੀ ਆਪਣੇ ਘਰਾਂ ਤੋਂ ਬਾਹਰ ਨਿਕਲ ਰਹੇ ਹੋ ਤਾਂ ਇੱਕ ਵਾਰ ਇਸ ਖਬਰ ਨੂੰ ਜ਼ਰੂਰ ਧਿਆਨ ਦੇ ਨਾਲ ਸੁਣ ਲਵੋ। ਜੇਕਰ ਤੁਸੀਂ ਆਪਣੀ ਕਾਰ, ਮੋਟਰਸਾਈਕਲ, ਆਪਣੇ ਵਹੀਕਲ ਦੇ ਵਿੱਚ ਤੇਲ ਭਰਵਾਉਣ ਜਾ ਰਹੇ ਹੋ ਤਾਂ ਤੁਹਾਡੇ ਨਾਲ ਜੁੜੀ ਇਹ ਖਬਰ ਹੈ ਕਿ ਅੱਜ ਐਤਵਾਰ ਨੂੰ ਤੁਹਾਨੂੰ ਪੈਟਰੋਲ ਦੀ ਕਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਸੀਂ ਅਜਿਹਾ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਸ ਦਿਨ, ਯਾਨੀ ਕਿ ਅੱਜ, ਸਾਰੇ ਪੈਟਰੋਲ ਪੰਪ ਜਿਹੜੇ ਨੇ ਬੰਦ ਰਹਿਣਗੇ। ਹਾਲਾਂਕਿ ਇਹ ਖਬਰ ਤੁਹਾਨੂੰ ਕਲੀਅਰ ਕਰ ਦਈਏ ਕਿ ਇਹ ਪੂਰੇ ਦੇਸ਼ ਜਾਂ ਰਾਜ ਦੇ ਵਿੱਚ ਨਹੀਂ, ਬਲਕਿ ਇੱਕ ਜ਼ਿਲ੍ਹੇ ਦੇ ਵਿੱਚ ਹੋਵੇਗਾ। ਰੱਖੜੀ ਤੋਂ ਇੱਕ ਦਿਨ ਪਹਿਲਾਂ ਲੁਧਿਆਣਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਸਾਰੇ ਪੈਟਰੋਲ ਪੰਪ ਅੱਜ ਬੰਦ ਰਹਿਣਗੇ। ਜੀ ਹਾਂ, ਵੱਡੀ ਖਬਰ ਹੈ ਕਿ ਅੱਜ ਲੁਧਿਆਣਾ ਦੇ ਵਿੱਚ ਪੈਟਰੋਲ ਪੰਪ ਬੰਦ ਰਹਿਣਗੇ। ਤੁਹਾਨੂੰ ਕਾਰ ਦੇ ਵਿੱਚ, ਆਪਣੀ ਵਹੀਕਲ ਦੇ ਵਿੱਚ, ਮੋਟਰਸਾਈਕਲ ਦੇ ਵਿੱਚ ਤੇਲ ਭਰਵਾਉਣ 'ਚ ਦਿੱਕਤ ਆ ਸਕਦੀ ਹੈ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਤੇਲ ਕੰਪਨੀਆਂ ਨੇ 8 ਸਾਲਾਂ ਤੋਂ ਪੈਟਰੋਲੀਅਮ ਡੀਲਰਾਂ ਦੀ ਮਾਰਜਨ ਮਨੀ ਦੇ ਵਿੱਚ ਵਾਧਾ ਨਹੀਂ ਕੀਤਾ। ਪੈਟਰੋਲੀਅਮ ਡੀਲਰ ਲਗਾਤਾਰ ਮਾਰਜਨ ਮਨੀ ਵਧਾਉਣ ਦੀ ਮੰਗ ਕਰ ਰਹੇ ਨੇ। ਮੰਗਾਂ ਸੰਬੰਧੀ ਕੋਈ ਪਹਿਲ ਕਦਮੀ ਨਾ ਕੀਤੇ ਜਾਣ ਤੋਂ ਬਾਅਦ ਹੁਣ ਪੈਟਰੋਲ ਪੰਪ ਵਪਾਰੀਆਂ ਨੇ ਹਰ ਐਤਵਾਰ ਨੂੰ ਪੈਟਰੋਲ ਪੰਪ ਬੰਦ ਰੱਖਣ ਦਾ ਐਲਾਨ ਕੀਤਾ ਹੈ। ਯਾਨੀ ਕਿ ਅੱਜ ਜੋ ਹੈ ਇਹ ਮੰਗ ਕੀਤੀ ਗਈ ਹੈ, ਇਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਅੱਗੇ ਰੱਖੀਆਂ ਗਈਆਂ ਨੇ। ਪੈਟਰੋਲੀਅਮ ਡੀਲਰ ਲਗਾਤਾਰ ਜਿਹੜੇ ਨੇ ਮਾਰਜਨ ਮਨੀ ਵਧਾਉਣ ਦੀ ਇਹ ਮੰਗ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਜੇਕਰ ਇਹ ਮੰਗਾਂ ਦੇ ਉੱਤੇ ਕੋਈ ਪਹਿਲ ਕਦਮੀ ਨਾ ਕੀਤੀ ਗਈ, ਸਾਡੀ ਸੁਣਵਾਈ ਨਾ ਕੀਤੀ ਗਈ, ਤਾਂ ਹਰ ਐਤਵਾਰ ਜੋ ਹੈ ਪੈਟਰੋਲ ਪੰਪ ਬੰਦ ਕੀਤੇ ਜਾਣਗੇ। ਸੋ ਵੱਡਾ ਐਲਾਨ ਜਿਹੜਾ ਹੈ ਕੀਤਾ ਗਿਆ। ਸੋ 18 ਅਗਸਤ, ਯਾਨੀ ਕਿ ਅੱਜ ਰੱਖੜੀ ਤੋਂ ਇੱਕ ਦਿਨ ਪਹਿਲਾਂ ਐਤਵਾਰ ਨੂੰ ਜੋ ਹੈ ਪੈਟਰੋਲ ਪੰਪ ਅੱਜ ਬੰਦ ਰਹਿਣਗੇ। ਲੁਧਿਆਣਾ ਦੇ ਵਿੱਚ ਕਾਰੋਬਾਰੀਆਂ ਦੇ ਇਸ ਫੈਸਲੇ ਦਾ ਸਿੱਧਾ ਅਸਰ ਰੱਖੜੀ ਦੇ ਪਵਿੱਤਰ ਤਿਉਹਾਰ ਤੇ ਵੀ ਪੈਣ ਵਾਲਾ ਹੈ, ਕਿਉਂਕਿ ਲੋਕ ਆਵਾਜਾਈ ਲੁਧਿਆਣਾ ਦੇ ਵਿੱਚ ਜੇਕਰ ਲੋਕ ਆਵਾਜਾਈ ਕਰਦੇ ਨਹੀਂ, ਉਹਨਾਂ ਨੇ ਤੇਲ ਨਾ ਭਰਵਾਇਆ ਹੋਇਆ ਆਪਣੇ ਵਹੀਕਲਾਂ ਦੇ ਵਿੱਚ, ਤਾਂ ਵੱਡੀ ਦਿੱਕਤ ਆ ਸਕਦੀ ਹੈ, ਕਿਉਂਕਿ ਲੋਕਾਂ ਨੇ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਹੈ। ਕਿਸੇ ਨੇ ਆਪਣੀ ਭੈਣ ਤੋਂ ਰੱਖੜੀ ਬਣਵਾਉਣ ਜਾਣੀ ਹੈ, ਕਿਸੇ ਭੈਣ ਨੇ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਜਾਣੀ ਹੈ। ਲੇਕਿਨ ਇਸੇ ਦੇ ਦੌਰਾਨ ਲੁਧਿਆਣਾ ਦੇ ਵਿੱਚ ਦੱਸ ਦਈਏ ਕਿ ਪਹਿਲਾਂ ਹੀ ਜਿਹੜਾ ਇਹ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਅੱਜ ਪੈਟਰੋਲ ਪੰਪ ਜਿਹੜੇ ਨੇ ਲੁਧਿਆਣਾ ਦੇ ਵਿੱਚ ਬੰਦ ਰਹਿਣਗੇ। ਡੀਲਰਾਂ ਦੀ ਮਾਰਜਨ ਮਨੀ ਵਧਾਉਣ ਦੇ ਲਈ ਜੇਕਰ ਕਦਮ ਨਾ ਚੁੱਕੇ ਗਏ ਤਾਂ ਉਸ ਤੋਂ ਬਾਅਦ ਵੱਡਾ ਐਲਾਨ ਜਿਹੜਾ ਕੀਤੇ ਜਾ ਸਕਦੇ ਨੇ। ਇੱਥੇ ਦੱਸ ਦਈਏ ਕਿ ਲੁਧਿਆਣਾ ਪੈਟਰੋਲੀਅਮ ਡੀਲਰਜ਼ ਐਸੋਸੀਏਸ਼ਨ ਦੇ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਉਹ ਪੈਟਰੋਲ ਪੰਪ ਬਿਲਕੁਲ ਬੰਦ ਨਹੀਂ ਕਰਨਾ ਚਾਹੁੰਦੇ, ਪਰ ਉਹਨਾਂ ਦੀ ਮਜਬੂਰੀ ਹੈ। ਪਿਛਲੇ 8 ਸਾਲਾਂ ਤੋਂ ਤੇਲ ਕੰਪਨੀਆਂ ਤੇ ਕੇਂਦਰ ਦੀ ਮੋਦੀ ਸਰਕਾਰ ਦੇ ਵੱਲੋਂ ਕੋਈ ਵਿਸ਼ੇਸ਼ ਕਦਮ ਨਹੀਂ ਚੁੱਕੇ ਗਏ। ਡੀਲਰਾਂ ਦੀ ਮਾਰਜਨ ਮਨੀ ਵਧਾਉਣ ਦੇ ਲਈ ਕਦਮ ਨਹੀਂ ਚੁੱਕੇ ਗਏ। ਪਿਛਲੇ 8 ਸਾਲਾਂ ਦੇ ਦੌਰਾਨ ਮਹਿੰਗਾਈ ਕਈ ਗੁਣਾ ਵੱਧ ਗਈ ਹੈ। ਇਸ ਕਰਕੇ ਅਸੀਂ ਮੰਗ ਕਰ ਰਹੇ ਹਾਂ ਕਿ ਸਾਡੀ ਇਹ ਮੰਗ ਪੂਰੀ ਕੀਤੀ ਜਾਵੇ। ਪੈਟਰੋਲੀਅਮ ਡੀਲਰਾਂ ਦੀ ਮਨੀ ਜੋ ਮਾਰਜਨ ਮਨੀ ਹੈ ਉਸ ਦੇ ਵਿੱਚ ਵਾਧਾ ਨਹੀਂ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਹਰ ਐਤਵਾਰ ਜਿਹੜਾ ਪੈਟਰੋਲ ਪੰਪ ਜਿਹੜੇ ਨੇ ਬੰਦ ਕੀਤੇ ਜਾਣਗੇ। ਯਾਨੀ ਕਿ ਅੱਜ ਵੀ ਪੈਟਰੋਲ ਪੰਪ ਜਿਹੜੇ ਨੇ ਲੁਧਿਆਣਾ ਦੇ ਵਿੱਚ ਬੰਦ ਰਹਿਣਗੇ। ਸੋ ਜੋ ਲੁਧਿਆਣਾ ਦੇ ਵਿੱਚ ਰਹਿੰਦੇ ਨੇ ਜਾਂ ਇੱਥੋਂ ਕਿਸੇ ਨੇ ਲੰਘਣਾ ਹੈ, ਤੇ ਇਸ ਖਬਰ ਨੂੰ ਜ਼ਰੂਰ ਧਿਆਨ ਦੇ ਨਾਲ ਸੁਣ ਲਵੋ ਕਿ ਅੱਜ ਲੁਧਿਆਣਾ ਦੇ ਵਿੱਚ ਪੈਟਰੋਲ ਪੰਪ ਬੰਦ ਰਹਿਣਗੇ। ਜੇਕਰ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਐਤਵਾਰਾਂ ਨੂੰ ਵੀ ਜਿਹੜਾ ਇਹਨਾਂ ਦੇ ਵੱਲੋਂ ਪੈਟਰੋਲ ਪੰਪ ਬੰਦ ਰੱਖੇ ਜਾਣਗੇ।